ਤੇ ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਇਹ ਕੌਮੀ ਪਾਲਿਸੀ ਹੈ। ਇਸ ਕਰਕੇ ਕਾਂਗਰਸ ਹੁਣ ਇਸ ਪਾਲਿਸੀ ਦੇ ਖਿਲਾਫ ਨਹੀਂ ਬੋਲੂਗੀ, ਕਿਉਂ ਕਰਕੇ ਇਹ ਪਾਰਟੀਆਂ ਕਹਿੰਦੀਆਂ ਕਿ ਇਹ ਸਾਡੀ ਨੈਸ਼ਨਲ ਤੇ ਕੌਮੀ ਕੌਮੀ ਪਾਲਿਸੀ ਹੈ। ਬੀਜੇਪੀ ਨੇ ਪਾਲਿਸੀ ਬਣਾ ਲਈ ਹੈ ਸਿੱਖਾਂ ਨੂੰ ਮਰਵਾਉਣ ਦੀ, ਤੇ ਕਾਂਗਰਸ ਕਿਉਂ ਨਹੀਂ ਬੋਲਦੀ? ਜਿਹੜੇ ਇੱਥੇ ਕਾਂਗਰਸ ਦੇ ਕੈਂਡੀਡੇਟ ਐਮਪੀ ਸਾਹਿਬ ਹੈ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਕਰਕੇ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਿੱਖਾਂ ਦੇ ਉੱਤੇ ਜਿਹੜਾ ਬਲੂ ਸਟਾਰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਸਾਡੀ ਕੌਮੀ ਪਾਲਿਸੀ ਸੀਗੀ। ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਇਹਨਾਂ ਵਿੱਚੋਂ ਕੋਈ ਵੀ ਪਾਰਟੀ ਜਿਹੜੀ ਦਿੱਲੀ ਤੋਂ ਚੱਲ ਰਹੀ ਹੈ, ਇੱਥੇ ਸਾਡੇ ਬਾਰਡਰ ਦੇ ਉੱਤੇ ਆ ਕੇ ਇਹਨਾਂ ਨੇ ਕੈਂਡੀਡੇਟ ਖੜੇ ਕਰਤੇ। ਆਮ ਪਾਰਟੀ ਨੇ, ਕਾਂਗਰਸ ਤੇ ਬੀਜੇਪੀ ਨੇ। ਆਪਣੇ ਘਰ ਦਾ ਕੈਂਡੀਡੇਟ ਸਿਰਫ ਸਰਦਾਰ ਤੂਫਾਨ ਸਿੰਘ ਹੈ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ। ਤੇ ਬੀਜੇਪੀ ਨੇ ਸਦਾ ਸੁਣਾਇਆ ਜੋ ਇੰਦਰਾ ਗਾਂਧੀ ਨੇ ਬਲੂ ਸਟਾਰ ਕੀਤਾ ਸੀਗਾ। ਹੁਣ ਕਾਂਗਰਸ ਵਿਰੋਧੀ ਪਾਰਟੀ ਹੈ। ਜੇ ਬੀਜੇਪੀ ਨੇ ਪਾਲਿਸੀ ਬਣਾ ਲਈ ਹੈ ਸਿੱਖਾਂ ਨੂੰ ਮਰਵਾਉਣ ਦੀ, ਤੇ ਕਾਂਗਰਸ ਕਿਉਂ ਨਹੀਂ ਬੋਲਦੀ? ਜਿਹੜੇ ਇੱਥੇ ਕਾਂਗਰਸ ਦੇ ਕੈਂਡੀਡੇਟ ਐਮਪੀ ਸਾਹਿਬ ਹੈ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਕਰਕੇ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਿੱਖਾਂ ਦੇ ਉੱਤੇ ਜਿਹੜਾ ਬਲੂ ਸਟਾਰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਸਾਡੀ ਕੌਮੀ ਪਾਲਿਸੀ ਸੀਗੀ। ਤੇ ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਇਹ ਕੌਮੀ ਪਾਲਿਸੀ ਹੈ। ਇਸ ਕਰਕੇ ਕਾਂਗਰਸ ਹੁਣ ਇਸ ਪਾਲਿਸੀ ਦੇ ਖਿਲਾਫ ਨਹੀਂ ਬੋਲੂਗੀ, ਕਿਉਂ ਕਰਕੇ ਇਹ ਪਾਰਟੀਆਂ ਕਹਿੰਦੀਆਂ ਕਿ ਇਹ ਸਾਡੀ ਨੈਸ਼ਨਲ ਤੇ ਕੌਮੀ ਕੌਮੀ ਪਾਲਿਸੀ ਹੈ। ਸੋ ਜੇ ਤੁਸੀਂ ਇਸ ਚੀਜ਼ ਨੂੰ ਸਮਝ ਗਏ ਹੋ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਇਹਨਾਂ ਵਿੱਚੋਂ ਕੋਈ ਵੀ ਪਾਰਟੀ ਜਿਹੜੀ ਦਿੱਲੀ ਤੋਂ ਚੱਲ ਰਹੀ ਹੈ, ਇੱਥੇ ਸਾਡੇ ਬਾਰਡਰ ਦੇ ਉੱਤੇ ਆ ਕੇ ਇਹਨਾਂ ਨੇ ਕੈਂਡੀਡੇਟ ਖੜੇ ਕਰਤੇ। ਆਮ ਪਾਰਟੀ ਨੇ, ਕਾਂਗਰਸ ਤੇ ਬੀਜੇਪੀ ਨੇ। ਆਪਣੇ ਘਰ ਦਾ ਕੈਂਡੀਡੇਟ ਸਿਰਫ ਸਰਦਾਰ ਤੂਫਾਨ ਸਿੰਘ ਹੈ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਤੂਫਾਨ ਸਿੰਘ ਤੇ ਬਾਲਟੀ ਨੂੰ ਵੋਟ ਪਾ ਕੇ ਅਸੈਂਬਲੀ ਦੇ ਵਿੱਚ ਭੇਜੋ, ਜਿੱਥੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਕੋਈ ਕਰਦਾ ਹੈਗਾ, ਉਹ ਕਰ ਸਕੇ। ਹੁਣ ਝੋਨੇ ਦਾ ਇੰਨਾ ਬੁਰਾ।
ਤੇ ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਇਹ ਕੌਮੀ ਪਾਲਿਸੀ ਹੈ। ਇਸ ਕਰਕੇ ਕਾਂਗਰਸ ਹੁਣ ਇਸ ਪਾਲਿਸੀ ਦੇ ਖਿਲਾਫ ਨਹੀਂ ਬੋਲੂਗੀ, ਕਿਉਂ ਕਰਕੇ ਇਹ ਪਾਰਟੀਆਂ ਕਹਿੰਦੀਆਂ ਕਿ ਇਹ ਸਾਡੀ ਨੈਸ਼ਨਲ ਤੇ ਕੌਮੀ ਕੌਮੀ ਪਾਲਿਸੀ ਹੈ। ਬੀਜੇਪੀ ਨੇ ਪਾਲਿਸੀ ਬਣਾ ਲਈ ਹੈ ਸਿੱਖਾਂ ਨੂੰ ਮਰਵਾਉਣ ਦੀ, ਤੇ ਕਾਂਗਰਸ ਕਿਉਂ ਨਹੀਂ ਬੋਲਦੀ? ਜਿਹੜੇ ਇੱਥੇ ਕਾਂਗਰਸ ਦੇ ਕੈਂਡੀਡੇਟ ਐਮਪੀ ਸਾਹਿਬ ਹੈ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਕਰਕੇ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਿੱਖਾਂ ਦੇ ਉੱਤੇ ਜਿਹੜਾ ਬਲੂ ਸਟਾਰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਸਾਡੀ ਕੌਮੀ ਪਾਲਿਸੀ ਸੀਗੀ। ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਇਹਨਾਂ ਵਿੱਚੋਂ ਕੋਈ ਵੀ ਪਾਰਟੀ ਜਿਹੜੀ ਦਿੱਲੀ ਤੋਂ ਚੱਲ ਰਹੀ ਹੈ, ਇੱਥੇ ਸਾਡੇ ਬਾਰਡਰ ਦੇ ਉੱਤੇ ਆ ਕੇ ਇਹਨਾਂ ਨੇ ਕੈਂਡੀਡੇਟ ਖੜੇ ਕਰਤੇ। ਆਮ ਪਾਰਟੀ ਨੇ, ਕਾਂਗਰਸ ਤੇ ਬੀਜੇਪੀ ਨੇ। ਆਪਣੇ ਘਰ ਦਾ ਕੈਂਡੀਡੇਟ ਸਿਰਫ ਸਰਦਾਰ ਤੂਫਾਨ ਸਿੰਘ ਹੈ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ। ਕਿ ਬੀਜੇਪੀ ਨੇ ਸਦਾ ਸੁਣਾਇਆ ਜੋ ਇੰਦਰਾ ਗਾਂਧੀ ਨੇ ਬਲੂ ਸਟਾਰ ਕੀਤਾ ਸੀਗਾ, ਹੁਣ ਕਾਂਗਰਸ ਵਿਰੋਧੀ ਪਾਰਟੀ ਹੈ। ਜੇ ਬੀਜੇਪੀ ਨੇ ਪਾਲਿਸੀ ਬਣਾ ਲਈ ਹੈ ਸਿੱਖਾਂ ਨੂੰ ਮਰਵਾਉਣ ਦੀ, ਤੇ ਕਾਂਗਰਸ ਕਿਉਂ ਨਹੀਂ ਬੋਲਦੀ? ਜਿਹੜੇ ਇੱਥੇ ਕਾਂਗਰਸ ਦੇ ਕੈਂਡੀਡੇਟ ਐਮਪੀ ਸਾਹਿਬ ਹੈ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਕਰਕੇ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਿੱਖਾਂ ਦੇ ਉੱਤੇ ਜਿਹੜਾ ਬਲੂ ਸਟਾਰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਸਾਡੀ ਕੌਮੀ ਪਾਲਿਸੀ ਸੀਗੀ। ਤੇ ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਇਹ ਕੌਮੀ ਪਾਲਿਸੀ ਹੈ। ਇਸ ਕਰਕੇ ਕਾਂਗਰਸ ਹੁਣ ਇਸ ਪਾਲਿਸੀ ਦੇ ਖਿਲਾਫ ਨਹੀਂ ਬੋਲੂਗੀ, ਕਿਉਂ ਕਰਕੇ ਇਹ ਪਾਰਟੀਆਂ ਕਹਿੰਦੀਆਂ ਕਿ ਇਹ ਸਾਡੀ ਨੈਸ਼ਨਲ ਤੇ ਕੌਮੀ ਕੌਮੀ ਪਾਲਿਸੀ ਹੈ। ਸੋ ਜੇ ਤੁਸੀਂ ਇਸ ਚੀਜ਼ ਨੂੰ ਸਮਝ ਗਏ ਹੋ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਇਹਨਾਂ ਵਿੱਚੋਂ ਕੋਈ ਵੀ ਪਾਰਟੀ ਜਿਹੜੀ ਦਿੱਲੀ ਤੋਂ ਚੱਲ ਰਹੀ ਹੈ, ਇੱਥੇ ਸਾਡੇ ਬਾਰਡਰ ਦੇ ਉੱਤੇ ਆ ਕੇ ਇਹਨਾਂ ਨੇ ਕੈਂਡੀਡੇਟ ਖੜੇ ਕਰਤੇ। ਆਮ ਪਾਰਟੀ ਨੇ, ਕਾਂਗਰਸ ਤੇ ਬੀਜੇਪੀ ਨੇ। ਆਪਣੇ ਘਰ ਦਾ ਕੈਂਡੀਡੇਟ ਸਿਰਫ ਸਰਦਾਰ ਤੂਫਾਨ ਸਿੰਘ ਹੈ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਤੂਫਾਨ ਸਿੰਘ ਤੇ ਬਾਲਟੀ ਨੂੰ ਵੋਟ ਪਾ ਕੇ ਅਸੈਂਬਲੀ ਦੇ ਵਿੱਚ ਭੇਜੋ, ਜਿੱਥੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਕੋਈ ਕਰਦਾ ਹੈਗਾ ਉਹ ਕਰ ਸਕੇ। ਹੁਣ ਝੋਨੇ ਦਾ ਇੰਨਾ ਬੁਰਾ।